ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ Gurdev Singh Nijjar YouTube channel ਤੇ ਤੁਸੀਂ ਆਹ ਦੇਖ ਰਹੇ ਹੋ ਜਿਹੜਾ ਆ ਪੇਪਰ ਪੜਿਆ ਵਰਕਾ ਪੇਜ ਆ, ਇਹਦੇ ਉੱਪਰ ਜਿਹੜਾ ਆਪਾਂ ਸਕੂਲ ਵੱਲੋਂ ਜਿਹੜਾ ਆਖਿਆ ਗਿਆ ਵਾ ਵੀ ਤੁਸੀਂ ਇਹਦੇ ਉੱਪਰ ਆਪਣੇ ਮਾਤਾ ਪਿਤਾ ਦੇ ਨਾਲ ਆਧਾਰ ਕਾਰਡ ਦੇ ਜੋ ਵੀ ਸਾਰਾ ਕੁਝ ਮੰਗਿਆ ਵਾ ਵੀ ਆਪਣੇ ਸਾਈਨ ਕਰਾ ਕੇ ਲਿਆਓ, ਤੇ ਉਹਦੇ ਵਾਸਤੇ ਆਪਾਂ ਜਿਹੜੀ ਇਹ ਵੀਡੀਓ ਲੈ ਕੇ ਆਏ ਆ। ਪਿਆਰੇ ਦੋਸਤੋ, ਤੁਸੀਂ ਮੇਰੀ ਵੀਡੀਓ ਐਂਡ ਤੱਕ ਵੇਖਦੇ ਰਹੋ, ਮੈਂ ਕੱਲੀ ਕੱਲੀ ਗੱਲ ਜਿਹੜੀ ਤੁਹਾਨੂੰ ਸਾਹਮਣੇ ਸਾਰਿਆਂ ਨੂੰ ਸਮਝਾਵਾਂਗਾ ਵੀ ਇਹਦਾ ਰੀਜਨ ਕੀ ਆ, ਇਹ ਕਿਉਂ ਮੰਗਿਆ ਗਿਆ ਤੇ ਕਿਹੜੀ ਗੱਲੋਂ ਮੰਗਿਆ ਗਿਆ ਵਾ। ਤੇ ਪਿਆਰੇ ਦੋਸਤੋ, ਮੈਂ ਤੁਹਾਨੂੰ ਦੱਸਣ ਲੱਗਾ ਵੀ ਜਾਣਦੇ ਤੁਸੀਂ ਮੈਨੂੰ ਅੱਗੇ ਜੇ, ਮੈਂ Gurdev Singh Nijjar YouTube channel ਤੇ ਤੁਹਾਡੇ ਨਾਲ ਆਹਮੋ ਸਾਹਮਣੇ ਹੋਏ ਆ। ਤੇ ਪਿਆਰੇ ਦੋਸਤੋ, ਇਹਦੇ ਇਹਦੇ ਉੱਪਰ ਮਤਲਬ ਇਹ ਆ, ਸਾਈਨ ਕਰਾਉਣ ਦਾ ਮਤਲਬ ਇਹ ਆ ਵੀ ਜੇ ਕਈ ਜ਼ਿਆਦਾ ਵੀ ਕਰੀ ਜਾਂਦੇ ਵੀ ਇਹਦੇ ਉੱਪਰ ਸਾਈਨ ਨਾ ਕਰੋ ਵੀ ਆਲਰੇਡੀ ਤੁਹਾਡੇ ਆਧਾਰ ਕਾਰਡ ਮਾਤਾ ਪਿਤਾ ਦੇ ਜਾਂ ਬੱਚਿਆਂ ਦੇ ਤੁਹਾਡੇ ਜਿਹੜੇ ਆ ਉਹ ਉਹ ਸਕੂਲ ਵਾਲਿਆਂ ਨੇ ਗਾਂਹ ਭੇਜਦੇ ਨੇ। ਜਦੋਂ ਆਪਾਂ ਸਕੂਲ ਵਿੱਚ ਬੱਚਾ ਦਾਖਲ ਕਰਵਾਇਆ ਵਾ, ਨਾਮ ਦਰਜ ਕਰਾਇਆ ਵਾ, ਉਹਦਾ ਜਿਹੜਾ ਉੱਪਰ ਮਾਤਾ ਦਾ ਵੀ, ਉਹਦੇ ਪਿਤਾ ਦਾ ਵੀ ਤੇ ਉਹ ਬੱਚੇ ਦਾ ਵੀ ਜਿਹੜਾ ਵਾ ਆਧਾਰ ਕਾਰਡ ਉਹਨਾਂ ਦੇ ਕੋਲ ਹੈਗਾ ਵਾ। ਇਹਦਾ ਮਤਲਬ ਇਹ ਆ ਵੀ ਤੁਸੀਂ ਵੀਡੀਓ ਵੇਖੀ ਆ ਸਾਰੀ ਮੇਰੀ ਐਂਡ ਤੀਕਰ। ਇਹਦਾ ਇਹ ਪੇਪਰ ਦਾ ਮਤਲਬ ਇਹ ਆ ਵੀ ਇਹ ਪੇਪਰ ਦੇ ਉੱਤੇ ਪਤਾ ਕਿਉਂ ਸਾਈਨ ਕਰਵਾ ਕੇ ਲੈ ਕੇ ਜਾਣੇ, ਸਾਈਨ ਜਦੋਂ ਹੋ ਜਾਣੇ ਉਸ ਤੋਂ ਬਾਅਦ ਇਹਦੇ ਉੱਤੇ ਇਹ ਵੀ ਆਪਸ਼ਨ ਦਿੱਤੀ ਗਈ ਆ ਵੀ ਤੀਜੇ ਬੰਦੇ ਦੇ ਕੋਲ ਤੀਜੇ ਬੰਦੇ ਦੇ ਕੋਲ ਫਾਰਮ ਨਹੀਂ ਜਾਣਗੇ ਤੇ ਇਹ ਬਸ ਸਰਕਾਰ ਦੇ ਦਾਇਰੇ ਦੇ ਵਿੱਚ ਹੀ ਰਹਿਣਗੇ। ਇਹ ਸਾਰੇ ਸਾਡੇ ਪੰਜਾਬ ਦੇ ਵਿੱਚ ਸਾਰੇ ਹੀ ਚੱਲ ਰਿਹਾ, ਇਹ ਇੱਕ ਸਕੂਲ ਵਾਲਾ ਨਹੀਂ, ਸਾਰੇ ਸਕੂਲਾਂ ਵਾਲੇ ਮੰਗ ਰਹੇ ਨੇ। ਮੈਂ ਤੁਹਾਨੂੰ ਦੱਸਦਾ ਵੀ ਇਹਦਾ ਮਤਲਬ ਕੀ ਆ। ਇਹਦਾ ਮਤਲਬ ਇਹ ਵੀ ਜਦੋਂ ਬੱਚਾ ਪੜ੍ਹਦਾ ਵਾ, ਉਹਦੀ ਆਈਡੀ ਇੱਕ ਬਣ ਜੂਗੀ, ਆਈਡੀ ਬਣ ਜੂਗੀ, ਮਾਂ ਪਿਓ ਨੂੰ ਪਤਾ ਲੱਗੂਗਾ ਵੀ ਸਾਡਾ ਸਕੂਲ ਵਿੱਚ ਬੱਚਾ ਕੀ ਕਰਨ ਡਿਆ। ਉਹ ਵੈਸੇ ਵੀ ਸਾਰਿਆਂ ਨੇ ਕਹਿਣਾ ਪਤਾ ਤੇ ਵੈਸੇ ਵੀ ਲੱਗ ਜਾਂਦਾ ਵੀ ਕੀ ਕਰਨ ਡਿਆ ਵਾ। ਉਸ ਤੋਂ ਬਾਅਦ ਜਦੋਂ ਪੜ੍ਹ ਕੇ ਉਹ ਤੋਂ ਬਾਅਦ ਜਦੋਂ ਕਾਲਜ ਤੱਕ ਜਾਂਦਾ ਵਾ, ਉੱਥੋਂ ਤੱਕ ਵੀ ਸਾਨੂੰ ਕੱਲੀ ਕੱਲੀ ਗੱਲ ਦਾ ਪਤਾ ਲੱਗਦਾ ਜਾਊਗਾ ਵੀ ਸਾਡਾ ਬੱਚਾ ਕਿੰਨਾ ਪੜ੍ਹਿਆ ਵਾ। ਸਾਰਾ ਸਰਕਾਰ ਦੇ ਕੋਲ ਡਾਟਾ ਹੋਊਗਾ ਵੀ ਕਿਹੜਾ ਬੱਚਾ ਕਿੰਨਾ ਪੜ੍ਹਿਆ ਵਾ, ਵੀ ਆਲਰੇਡੀ ਕਿੰਨਾ ਪੂਰਾ ਪੜ੍ਹਿਆ ਵਾ। ਇਹਦਾ ਮਤਲਬ ਤੁਹਾਨੂੰ ਮੈਂ ਦੱਸਣ ਲੱਗਾ ਵੀ ਇਹਦਾ ਮਤਲਬ ਕੀ ਆ, ਇਸ ਗੱਲ ਦਾ ਮਤਲਬ ਕੀ ਆ। ਇਹਦਾ ਰੀਜਨ ਇਹ ਆ ਵੀ ਜਦੋਂ ਬੱਚਾ ਸਾਡਾ ਪੜ੍ਹ ਕੇ ਅਸੀਂ ਡਿਗਰੀ ਲੈ ਲੈਂਦੇ ਹਾਂ, ਡਿਗਰੀ ਤੋਂ ਬਾਅਦ ਜਿਹੜੇ ਪੜ੍ਹੇ ਲੋਕ ਨੇ ਉਹ ਬੇਰੁਜ਼ਗਾਰ ਹੋ ਕੇ ਧੱਕੇ ਖਾਂਦੇ ਰਹਿੰਦੇ ਆ। ਫਿਰ ਉਸ ਤੋਂ ਬਾਅਦ ਬਾਹਰ ਦਾ ਸੁਪਨਾ ਵੇਂਹਦੇ ਨੂੰ ਬਾਹਰ ਜਾਣਾ ਪੈਂਦਾ। ਕਾਰਨ ਕਿ ਅਸੀਂ ਕਹਿੰਦੇ ਵੀ ਸਾਨੂੰ ਇੱਥੇ ਗੌਰਮੈਂਟ ਜਿਹੜੀ ਆ ਜੋਬ ਨਹੀਂ ਦਿੰਦੀ, ਅਸੀਂ ਫਿਰ ਕਰੀਏ ਕੀ, ਇੱਥੇ ਬੇਰੁਜ਼ਗਾਰ ਆ। ਇਸ ਕਾਗਜ਼ ਦਾ ਇਹੀ ਮਤਲਬ ਆ ਵੀ ਜਦੋਂ ਅਸੀਂ ਪੂਰਾ ਪੜ੍ਹ ਕੇ ਸਾਰਾ ਕੁਝ ਚੱਲ ਗਿਆ, ਜਿਹੜੇ ਬੱਚੇ ਕਈ ਜਾਅਲੀ ਡਿਗਰੀਆਂ ਲੈ ਲੈਂਦੇ, ਇੱਕ ਤੇ ਜਾਅਲੀ ਡਿਗਰੀ ਨੂੰ ਰੋਕ ਲੱਗੂਗੀ, ਨੰਬਰ ਦੋ ਤੇ ਜਿਹੜੇ ਜਾਅਲੀ ਨੌਕਰੀ ਲੈ ਲੈਂਦੇ ਨੇ, ਰਿਸ਼ਵਤ ਦੇ ਕੇ ਨੌਕਰੀ ਲੈ ਲੈਂਦੇ ਨੇ, ਕਿਸੇ ਵੀ ਤਰੀਕੇ ਨਾਲ ਲੈ ਲੈਂਦੇ, ਉਹਨਾਂ ਤੇ ਵੀ ਪ੍ਰੋਪਰ ਜਿਹੜੀ ਰੋਕ ਲੱਗੂਗੀ। ਭਾਵੇਂ ਅੱਜ ਵੀ ਆਂਦੇ ਵੀ ਮੈਰਿਟ ਦੇ ਆਧਾਰ ਦੇ ਉੱਤੇ ਜਿਹਦੇ ਨੰਬਰ ਜ਼ਿਆਦਾ ਉਹਨੂੰ ਜੌਬ ਦੇ ਵਿੱਚ ਭਰਤੀ ਕੀਤਾ ਜਾਂਦਾ, ਪਰ ਫਿਰ ਵੀ ਹਾਲੇ ਵੀ ਜਿਹੜਾ ਵਾ ਪੰਜਾਹ ਪਰਸੈਂਟ ਕਾਲਜਾਂ ਦੇ ਵਿੱਚ ਜਿਹੜੀ ਆ ਕਰਪਸ਼ਨ ਹੈਗੀ ਆ। ਜਦੋਂ ਆਪਾਂ ਇਹ ਭਰ ਦਿੱਤਾ, ਜਦੋਂ ਬੱਚੇ ਸਾਡੇ ਪੜ੍ਹ ਕੇ ਪੜ੍ਹ ਲਿਖ ਗਏ, ਉਸ ਤੋਂ ਬਾਅਦ ਸਾਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਣੀ। ਜੇ ਬੱਚਾ ਕਿਤੇ ਨਹੀਂ ਵੀ ਅਪਲਾਈ ਕਰੂਗਾ ਜੌਬ ਤੇ, ਉਹਨੂੰ ਆਪ ਆਪ ਉਹਨੂੰ ਸੁਨੇਹਾ ਆਊਗਾ ਵੀ ਤੁਹਾਨੂੰ ਤੁਹਾਡੀ ਨੌਕਰੀ ਕਰਨ ਦੇ ਤੁਸੀਂ ਚਾਹਵਾਨ ਹੋ ਗਏ ਜੇ, ਕਾਬਲ ਹੋ ਗਏ ਜੇ, ਤੇ ਤੁਸੀਂ ਜਿਹੜੀ ਆ ਨੌਕਰੀ ਕਰ ਸਕਦੇ। ਉਹਦੀ ਆਪਣੀ ਮਰਜ਼ੀ ਆ, ਉਹ ਨੌਕਰੀ ਕਰੇ ਜਾਂ ਨਾ ਕਰੇ। ਇਹ ਉਹਨਾਂ ਵਾਸਤੇ ਜਿਹੜੇ ਜਿਹੜੇ ਜਾਅਲੀ ਡਿਗਰੀ ਲੈ ਕੇ ਤੇ ਇਹ ਆਪਣੇ ਨੌਕਰੀ ਕਰਦੇ ਨੇ। ਜਿਹੜੇ ਪੜ੍ਹੇ ਲਿਖੇ ਲੋਕ ਵਿਚਾਰੇ ਤੇ ਗਰੀਬ ਪੜ੍ਹ ਕੇ ਤੇ ਇੰਨਾ ਪੜ੍ਹਾਈ ਤੇ ਪੈਸਾ ਲਾ ਕੇ ਫੇਰ ਬੇ- ਬੇਰੁਜ਼ਗਾਰ ਰਹਿੰਦੇ ਨੇ, ਉਹਨਾਂ ਦਾ ਉਹਨਾਂ ਵਾਸਤੇ ਇਹ ਬੜਾ ਵਧੀਆ ਵਾ ਸਾਨੂੰ। ਬਾਕੀ ਮੈਂ ਕਹਿੰਦਾ ਤਾਂ ਨਹੀਂਗਾ ਵੀ ਤੁਸੀਂ ਇਹਦਾ, ਤੁਹਾਨੂੰ ਮੈਂ ਮਤਲਬ ਦੱਸਿਆ ਵਾ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਸਵੇਰੇ ਹੀ ਲਾਈਨਾਂ ਲਾ ਦਿਓ ਤੇ ਦਵਾ ਦਵ ਸਕੂਲਾਂ ਵਿੱਚ ਮੇਰੇ ਕਹਿਣ ਤੇ ਚੱਲ ਜਾਓ। ਇਹ ਤੁਹਾਡਾ ਆਪਣਾ ਸੋਚ ਆ, ਤੁਸੀਂ ਵੀ ਆਪਣਾ ਮਨ 'ਚ ਪੜ੍ਹ ਕੇ, ਵਿਚਾਰ ਕੇ, ਸੋਚ ਕੇ ਫੇਰ ਅੱਗੇ ਤੁਰ ਕੇ ਇੱਥੇ ਸਾਈਨ ਕਰਕੇ ਦੇਣੇ ਨੇ। ਜਿੱਥੋਂ ਤੱਕ ਮੈਨੂੰ ਜਾਣਕਾਰੀ ਆ, ਉਥੋਂ ਤੱਕ ਮੈਂ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ ਤੇ ਇੰਨਾ ਕੁਝ ਕਹਿੰਦਾ ਮੈਂ Gurdev Singh Nijjar YouTube channel ਤੇ। ਧੰਨਵਾਦ। ਮੇਰੀਆਂ ਅਗਲੀਆਂ ਵੀਡੀਓ ਵੇਖਣ ਵਾਸਤੇ ਤੁਸੀਂ ਇੰਤਜ਼ਾਰ ਕਰੋ, ਇਹਦੇ ਉੱਪਰ ਹੀ ਮੈਂ ਫੇਰ ਜਿਹੜੀ ਪੂਰੀ ਗੱਲ ਆ ਉਹ ਲੈ ਕੇ ਥੋੜੇ ਚਿਰ ਤੱਕ ਆਵਾਂਗਾ। ਧੰਨਵਾਦ, ਸਤਿ ਸ੍ਰੀ ਅਕਾਲ ਪਿਆਰੇ ਦੋਸਤੋ।